ਅਧਿਆਇ 31ਵਾਂ ਮਹਾਂ ਬਿਰਹਾ Meerdad। ਨਿਜ ਘਰ ਵਾਪਸ ਜਾਣ ਦਾ ਮਹਾਨ ਉਦਰੇਵਾਂ ਮਹਾਂ ਬਿਰਹਾ ਧੁੰਦ ਸਮਾਨ ਹੈ। ਇਹ ਬਿਰਹਾ ਹਿਰਦੇ ਵਿੱਚੋਂ ਉੱਠ ਕੇ ਹਿਰਦੇ ਨੂੰ ਹੀ ਢੱਕ ਲੈਂਦੀ ਹੈ। ਜਿਸ ਤਰ੍ਹਾਂ ਸਮੁੰਦਰ ਅਤੇ ਧਰਤੀ ਤੋਂ ਉੱਠੀ ਹੋਈ ਧੁੰਦ ਦੋਹਾਂ ਨੂੰ ਇਸ ਤਰ੍ਹਾਂ ਢੱਕ ਲੈਂਦੀ ਹੈ ਕਿ ਉਹ ਨਜ਼ਰ ਨਹੀਂ ਆਉਂਦੇ। ਜਿਸ ਤਰ੍ਹਾਂ ਧੁੰਦ ਸਾਫ਼ ਦਿਖਾਈ ਦੇਣ ਵਾਲੀ ਵਾਸਤਵਿਕਤਾ ਨੂੰ ਵੀ ਅੱਖੋਂ ਓਹਲੇ ਕਰਕੇ ਖੁਦ ਇੱਕੋ ਇੱਕ ਵਾਸਤਵਿਕਤਾ ਬਣ ਜਾਂਦੀ ਹੈ, ਉਸੇ ਤਰ੍ਹਾਂ ਹੀ ਇਹ ਬਿਰਹਾ ਮਨ ਦੀਆਂ ਸਭ ਭਾਵਨਾਵਾਂ, ਕਾਮਨਾਵਾਂ ਨੂੰ ਦਬਾ ਕੇ ਖੁਦ ਪ੍ਰਮੁੱਖ ਭਾਵਨਾ ਦਾ ਰੂਪ ਧਾਰ ਲੈਂਦੀ ਹੈ। ਬੇਸ਼ੱਕ ਉਹ ਬਿਰਹਾ ਦੇਖਣ ਨੂੰ ਰੂਪਹੀਣ, ਪ੍ਰਯੋਜਨਹੀਣ ਜਾਂ ਕਾਮਨਾ ਅਤੇ ਧੁੰਦ ਵਰਗੀ ਹੀ ਅੰਨ੍ਹੀ ਪ੍ਰਤੀਤ ਹੁੰਦੀ ਹੈ, ਤਾਂ ਵੀ ਧੁੰਦ ਵਾਂਗ ਹੀ ਇਸ ਵਿੱਚ ਅਨੇਕ ਅਣਜਨਮੇ ਰੂਪ ਅਤੇ ਆਕਾਰ ਹੁੰਦੇ ਹਨ। ਇਹਦੀ ਦ੍ਰਿਸ਼ਟੀ ਨਿਰਮਲ ਹੁੰਦੀ ਹੈ ਅਤੇ ਇਹਦਾ ਉਦੇਸ਼ ਜਾਂ ਨਿਸ਼ਾਨਾ ਬਿਲਕੁਲ ਨਿਸ਼ਚਿਤ ਹੁੰਦਾ ਹੈ। ਮਹਾਂ ਬਿਰਹਾ ਬੁਖਾਰ ਦੇ ਸਮਾਨ ਹੈ। ਜਿਸ ਤਰ੍ਹਾਂ ਬੁਖਾਰ ਦਾ ਤਾਪ ਸਰੀਰ ਦੀ ਜ਼ਹਿਰ ਨੂੰ ਅਵੱਸ਼ ਨਾਸ਼ ਕਰਦਾ ਹੈ ਅਤੇ ਨਾਲ ਹੀ ਹੌਲੀ-ਹੌਲੀ ਉਹਦੀ ਪ੍ਰਾਣ ਸ਼ਕਤੀ ਦਾ ਵੀ ਨਾਸ਼ ਕਰ ਦਿੰਦਾ ਹੈ, ਉਸੇ ਤਰ੍ਹਾਂ ਅੰਦਰਲੀ ਤੜਫ ਤੋਂ ਜਨਮਿਆ ਇਹ ਬਿਰਹਾ ਮਨ ਦੀ ਮੈਲ ਅਤੇ ਮਨ ਦੇ ਇਕੱਠੇ ਹੋਏ ਹਰ ਵਿਅਰਥ ਵਿਚਾਰ ਨੂੰ ਨਸ਼ਟ ਵੀ ਕਰਦਾ ਹੈ ਅਤੇ ਮਨ ਨੂੰ ਵੀ ਨਿਰਬਲ ਬਣਾ ਦਿੰਦਾ ਹੈ। ਇਹ ਮਹਾਂ ਬਿਰਹਾ ਇੱਕ ਚੋਰ ਦੀ ਨਿਆਈਂ ਹੈ। ਜਿਸ ਤਰ੍ਹਾਂ ਛੁਪ ਕੇ ਅੰਦਰ ਵੜਿਆ ਚੋਰ ਆਪਣੇ ਸ਼ਿਕਾਰ ਦਾ ਕੁਝ ਬੋਝ ਜ਼ਰੂਰ ਹਲਕਾ ਕਰਦਾ ਹੈ, ਪਰ ਉਹ ਨਾਲ ਹੀ ਉਹਦੇ ਅੰਦਰ ਦੁੱਖ ਦੀ ਵੀ ਜ਼ਹਿਰ ਘੋਲ ਜਾਂਦਾ ਹੈ, ਉਸੇ ਤਰ੍ਹਾਂ ਹੀ ਇਹ ਬਿਰਹਾ ਬਿਨਾਂ ਪਤਾ ਲੱਗਣ ਦਿੱਤੇ ਦਿਲ ਦੇ ਸਾਰੇ ਬੋਝ ਚੁੱਕ ਲੈਂਦਾ ਹੈ ਤੇ ਨਾਲ ਹੀ ਉਸ ਨੂੰ ਬਹੁਤ ਉਪਰਾਮ ਅਤੇ ਬੋਝ ਦੇ ਭਾਵ ਦੇ ਬੋਝ ਥੱਲੇ ਦੱਬ ਦਿੰਦਾ ਹੈ। ਉਹ ਕਿਨਾਰਾ ਬਹੁਤ ਵਿਸ਼ਾਲ ਅਤੇ ਹਰਿਆ ਭਰਿਆ ਹੈ, ਜਿੱਥੇ ਮਰਦ ਅਤੇ ਔਰਤਾਂ ਨੱਚਦੇ, ਗਾਉਂਦੇ, ਮਿਹਨਤ ਕਰਦੇ ਅਤੇ ਰੋਂਦੇ ਹੋਏ ਆਪਣੇ ਛਿਣ-ਭੰਗੁਰ ਦਿਨ ਗੁਆ ਲੈਂਦੇ ਹਨ। ਕਿੰਨੀ ਭਿਆਨਕ ਅੱਗ ਅਤੇ ਧੂੰਆਂ ਉਗਲ ਰਿਹਾ ਹੈ। ਉਹ ਸਾਹਣ ਜਿਹੜਾ ਉਹਨਾਂ ਦੇ ਪੈਰਾਂ ਨੂੰ ਨੂੜ ਦਿੰਦਾ ਹੈ, ਉਹਨਾਂ ਦੇ ਗੋਡੇ ਲਵਾ ਦਿੰਦਾ ਹੈ, ਉਹਨਾਂ ਦੇ ਗੀਤਾਂ ਨੂੰ ਉਹਨਾਂ ਦੇ ਗਲਿਆਂ ਵਿੱਚ ਹੀ ਵਾਪਸ ਠੋਸ ਦਿੰਦਾ ਹੈ ਅਤੇ ਉਹਨਾਂ ਦੀਆਂ ਸੁੱਜੀਆਂ ਹੋਈਆਂ ਪਲਕਾਂ ਨੂੰ ਅੱਥਰੂਆਂ ਦੀ ਗੂੰਦ ਨਾਲ ਚਿਪਕਾ ਦਿੰਦਾ ਹੈ। ਉਹ ਨਾਲਾ ਵੀ ਬਹੁਤ ਚੌੜਾ ਅਤੇ ਡੂੰਘਾ ਹੈ, ਜਿਹੜਾ ਉਹਨਾਂ ਨੂੰ ਦੂਜੇ ਕੰਢੇ ਤੋਂ ਦੂਰ ਰੱਖਦਾ ਹੈ। ਨਾ ਉਹ ਉਸ ਨੂੰ ਤਰ ਕੇ ਪਾਰ ਕਰ ਸਕਦੇ ਹਨ, ਨਾ ਹੀ ਚੱਪੂਆਂ ਜਾਂ ਬਾਦਬਾਨਾਂ ਦੀ ਨਾਲ ਬੇੜੀ ਚਲਾ ਕੇ। ਉਹਨਾਂ ਵਿੱਚੋਂ ਥੋੜ੍ਹੇ ਜਿਹੇ, ਬਹੁਤ ਥੋੜ੍ਹੇ ਲੋਕ ਉਸ ਨਾਲੇ ਉੱਤੇ ਚੇਤਨਾ ਜਾਂ ਸੋਚ ਦਾ ਪੁਲ ਬਣਾਉਣ ਦਾ ਯਤਨ ਕਰਦੇ ਹਨ। ਇਸ ਤੋਂ ਉਲਟ ਸਭ ਲੋਕ, ਲਗਭਗ ਸਭ ਦੇ ਸਭ ਲੋਕ ਚਾਈਂ-ਚਾਈਂ ਬੜੀ ਤੀਬਰਤਾ ਨਾਲ ਕਿਨਾਰੇ ਨੂੰ ਚਿੰਬੜੇ ਰਹਿੰਦੇ ਹਨ ਅਤੇ ਉੱਥੇ ਹੀ ਹਰ ਕੋਈ ਸਮੇਂ ਦਾ ਆਪਣਾ ਮਨਪਸੰਦ ਪਹੀਆ ਰੇੜ੍ਹਦਾ ਰਹਿੰਦਾ ਹੈ। ਮਹਾਂ ਬਿਰਹਾ ਵਾਲੇ ਵਿਅਕਤੀ ਕੋਲ ਘੁਮਾਉਣ ਲਈ ਕੋਈ ਮਨਚਾਹਿਆ ਪਹੀਆ ਨਹੀਂ ਹੁੰਦਾ। ਇੰਨੀ ਚਿੰਤਾ, ਤਣਾਅ ਪੂਰਨ ਰੁਝੇਵੇਂ ਅਤੇ ਸਮੇਂ ਦੀ ਘਾਟ ਦੇ ਸਤਾਏ ਹੋਏ ਇਸ ਸੰਸਾਰ ਵਿੱਚ ਸਿਰਫ਼ ਉਹਦੇ ਕੋਲ ਹੀ ਕੋਈ ਕੰਮ-ਧੰਦਾ ਨਹੀਂ ਹੁੰਦਾ, ਸਿਰਫ਼ ਉਹਨੂੰ ਹੀ ਕੋਈ ਕਾਹਲ ਨਹੀਂ ਹੁੰਦੀ। ਰੰਗ-ਬਰੰਗੇ ਪਹਿਰਾਵੇ, ਵੱਖ-ਵੱਖ ਕਿਸਮ ਦੀ ਬੋਲ-ਚਾਲ ਅਤੇ ਆਚਾਰ-ਵਿਹਾਰ ਵਿੱਚ ਨਿਪੁੰਨ ਇਸ ਮਨੁੱਖਾ ਜਾਤੀ ਦੇ ਵਿੱਚ ਉਹ ਆਪਣੇ ਆਪ ਨੂੰ ਵਸਤਰਹੀਣ, ਸ਼ਬਦਹੀਣ ਅਤੇ ਅਨਾੜੀ ਮਹਿਸੂਸ ਕਰਦਾ ਹੈ। ਉਹ ਹੱਸਣ ਵਾਲਿਆਂ ਨਾਲ ਹੱਸ ਨਹੀਂ ਸਕਦਾ, ਰੋਣ ਵਾਲਿਆਂ ਨਾਲ ਰੋ ਨਹੀਂ ਸਕਦਾ। ਲੋਕ ਖਾਂਦੇ-ਪੀਂਦੇ ਹਨ ਅਤੇ ਇਸ ਵਿੱਚੋਂ ਆਨੰਦ ਮਾਣਦੇ ਹਨ, ਪਰ ਉਹ ਸੁਆਦ ਲੈਣ ਲਈ ਨਹੀਂ ਖਾਂਦਾ ਅਤੇ ਜੋ ਕੁਝ ਵੀ ਪੀਂਦਾ ਖਾਂਦਾ ਹੈ, ਉਸ ਨੂੰ ਉਸ ਵਿੱਚੋਂ ਕੋਈ ਰਸ ਨਹੀਂ ਮਿਲਦਾ।
ਦੂਸਰੇ ਲੋਕਾਂ ਦੇ ਜੀਵਨ ਸਾਥੀ ਹਨ ਜਾਂ ਉਹ ਜੀਵਨ ਸਾਥੀਆਂ ਦੀ ਖੋਜ ਕਰਦੇ ਹਨ, ਪਰ ਉਹ ਇਕੱਲਾ ਤੁਰਦਾ ਹੈ, ਇਕੱਲਾ ਹੀ ਸੌਂਦਾ ਹੈ, ਇਕੱਲਾ ਹੀ ਆਪਣੇ ਸੁਪਨਿਆਂ ਵਿੱਚ ਖੋਇਆ ਰਹਿੰਦਾ ਹੈ। ਦੂਸਰੇ ਲੋਕ ਦੁਨਿਆਵੀ ਸਿਆਣਪ ਦੀ ਦ੍ਰਿਸ਼ਟੀ ਤੋਂ ਬਹੁਤ ਅਮੀਰ ਹੁੰਦੇ ਹਨ, ਪਰ ਉਹ ਉਹਨਾਂ ਵਿੱਚ ਇਕੱਲਾ ਮੂੜ੍ਹ ਅਤੇ ਬੇਸਮਝ ਹੁੰਦਾ ਹੈ। ਦੂਸਰੇ ਲੋਕਾਂ ਕੋਲ ਸੁਖਦਾਈ ਨਿਵਾਸ ਸਥਾਨ ਹੁੰਦੇ ਹਨ, ਜਿਨ੍ਹਾਂ ਨੂੰ ਉਹ ਆਪਣੇ ਘਰ ਕਹਿੰਦੇ ਹਨ, ਸਿਰਫ਼ ਉਹ ਇਕੱਲਾ ਹੀ ਬੇਘਰਾ ਹੁੰਦਾ ਹੈ। ਦੂਸਰੇ ਲੋਕਾਂ ਕੋਲ ਧਰਤੀ ਦਾ ਕੋਈ ਨਾ ਕੋਈ ਖਾਸ ਟੁਕੜਾ ਹੁੰਦਾ ਹੈ, ਜਿਸ ਨੂੰ ਉਹ ਆਪਣਾ ਦੇਸ਼ ਕਹਿੰਦੇ ਹਨ ਅਤੇ ਉਹ ਬੜੇ ਹੀ ਉੱਚੇ ਸੁਰ ਵਿੱਚ ਉਸ ਦੀ ਮਹਿਮਾ ਕਰਦੇ ਹਨ। ਇੱਕ ਉਹ ਹੀ ਹੈ ਜਿਹੜਾ ਕਿਸੇ ਸਥਾਨ ਨੂੰ ਆਪਣਾ ਦੇਸ਼ ਨਹੀਂ ਕਹਿ ਸਕਦਾ ਅਤੇ ਉਹਦੀ ਮਹਿਮਾ ਨਹੀਂ ਗਾ ਸਕਦਾ। ਇਹ ਸਭ ਇਸ ਲਈ ਹੈ ਕਿ ਉਹਦੇ ਮਨ ਦੀ ਅੱਖ ਜਾਂ ਅੰਦਰਲੀ ਦ੍ਰਿਸ਼ਟੀ ਦੂਸਰੇ ਕਿਨਾਰੇ ਉੱਤੇ ਟਿਕੀ ਹੁੰਦੀ ਹੈ। ਅਜਿਹੇ ਸੰਸਾਰ ਵਿੱਚ ਜਿਹੜਾ ਬਹੁਤ ਸੁਚੇਤ ਅਤੇ ਜਾਗਰੂਕ ਪ੍ਰਤੀਤ ਹੁੰਦਾ ਹੈ, ਮਹਾਂ ਬਿਰਹਾ ਵਾਲਾ ਵਿਅਕਤੀ ਨੀਂਦ ਵਿੱਚ ਤੁਰਦਾ ਫਿਰਦਾ ਪ੍ਰਤੀਤ ਹੁੰਦਾ ਹੈ। ਉਸ ਨੂੰ ਅਜਿਹਾ ਸੁਪਨਾ ਖਿੱਚ ਪਾਉਂਦਾ ਹੈ ਜਿਸ ਨੂੰ ਉਸ ਦੇ ਦੁਆਲੇ ਦੇ ਲੋਕ ਨਾ ਦੇਖ ਸਕਦੇ ਹਨ, ਨਾ ਮਹਿਸੂਸ ਕਰ ਸਕਦੇ ਹਨ। ਇਸ ਲਈ ਉਹ ਉਹਦਾ ਨਿਰਾਦਰ ਕਰਦੇ ਹਨ ਅਤੇ ਦੱਬੀ ਆਵਾਜ਼ ਵਿੱਚ ਉਹਦੀ ਖਿੱਲੀ ਉਡਾਉਂਦੇ ਹਨ। ਪਰ ਜਦ ਭੈ ਦਾ ਦੇਵਤਾ ਅੱਗ ਅਤੇ ਧੂੰਆਂ ਛੱਡਦਾ ਹੋਇਆ ਉਹ ਸਾਹਣ ਪ੍ਰਗਟ ਹੁੰਦਾ ਹੈ ਤਾਂ ਉਹਨਾਂ ਨੂੰ ਮੂੰਹ ਦੀ ਖਾਣੀ ਪੈਂਦੀ ਹੈ। ਜਦ ਕਿ ਸੁੱਤਾ ਹੋਇਆ ਪ੍ਰਤੀਤ ਹੋਣ ਵਾਲਾ ਉਹ ਵਿਅਕਤੀ ਜਿਸ ਦਾ ਉਹ ਨਿਰਾਦਰ ਕਰਦੇ ਹਨ, ਜਿਸ ਦੀ ਉਹ ਖਿੱਲੀ ਉਡਾਉਂਦੇ ਸਨ, ਵਿਸ਼ਵਾਸ ਦੇ ਖੰਭਾਂ ਉੱਤੇ ਉਹਨਾਂ ਤੋਂ ਅਤੇ ਉਹਨਾਂ ਦੇ ਸਾਹਣ ਤੋਂ ਉੱਪਰ ਉੱਠ ਜਾਂਦਾ ਹੈ ਅਤੇ ਦੂਰ ਦੂਸਰੇ ਕਿਨਾਰੇ ਦੇ ਪਾਰ ਉੱਚੇ ਊਬੜ-ਖਾਬੜ ਪਰਬਤਾਂ ਦੇ ਪੈਰਾਂ ਵਿੱਚ ਪਹੁੰਚ ਜਾਂਦਾ ਹੈ। ਜਿਹੜੀ ਧਰਤੀ ਉੱਤੋਂ ਉਹ ਸੁੱਤਾ ਪ੍ਰਤੀਤ ਹੋਣ ਵਾਲਾ ਵਿਅਕਤੀ ਉੱਡਦਾ ਹੈ, ਉਹ ਬਿਲਕੁਲ ਬੰਜਰ, ਵੀਰਾਨ ਅਤੇ ਸੁੰਨਸਾਨ ਹੈ, ਪਰ ਵਿਸ਼ਵਾਸ ਦੇ ਖੰਭ ਬੜੇ ਸ਼ਕਤੀਸ਼ਾਲੀ ਹੁੰਦੇ ਹਨ ਅਤੇ ਉਹ ਉਹਨਾਂ ਦੇ ਸਹਾਰੇ ਉੱਪਰ ਹੀ ਉੱਪਰ ਉੱਡਦਾ ਜਾਂਦਾ ਹੈ। ਜਿਸ ਪਹਾੜ ਦੀ ਤਰਾਈ ਵਿੱਚ ਉਹ ਉਤਰਦਾ ਹੈ, ਉਹ ਉਦਾਸ, ਬਨਸਪਤੀਹੀਣ ਅਤੇ ਭਿਆਨਕ ਹੈ, ਪਰ ਵਿਸ਼ਵਾਸ ਦਾ ਦਿਲ ਅਜਿੱਤ ਹੈ ਅਤੇ ਉਸ ਵਿਅਕਤੀ ਦਾ ਦਿਲ ਦਲੇਰੀ ਨਾਲ ਧੜਕਦਾ ਰਹਿੰਦਾ ਹੈ। ਪਹਾੜ ਉੱਤੇ ਚੜ੍ਹਨ ਵਾਲੀ ਡੰਡੀ ਪਥਰੀਲੀ, ਤਿਲਕਵੀਂ ਅਤੇ ਬਹੁਤ ਮੁਸ਼ਕਲ ਨਾਲ ਦਿਖਾਈ ਦੇਣ ਵਾਲੀ ਹੈ, ਪਰ ਵਿਸ਼ਵਾਸ ਦਾ ਹੱਥ ਰੇਸ਼ਮ ਵਾਂਗ ਕੂਹਲਾ ਹੈ, ਉਹਦਾ ਪੈਰ ਸਥਿਰ ਅਤੇ ਅੱਖ ਤੇਜ਼ ਹੈ। ਇਸ ਲਈ ਵਿਸ਼ਵਾਸ ਵਾਲਾ ਉਹ ਵਿਅਕਤੀ ਉੱਪਰ ਹੀ ਉੱਪਰ ਚੜ੍ਹਦਾ ਚਲਿਆ ਜਾਂਦਾ ਹੈ। ਰਾਹ ਵਿੱਚ ਉਸ ਨੂੰ ਉਹ ਇਸਤਰੀਆਂ ਅਤੇ ਮਰਦ ਮਿਲਦੇ ਹਨ ਜਿਹੜੇ ਇੱਕ ਚੌੜੇ ਅਤੇ ਪੱਧਰੇ ਰਸਤੇ ਉੱਤੇ ਚੱਲਦੇ ਹੋਏ ਪਹਾੜ ਉੱਤੇ ਚੜ੍ਹਨ ਦਾ ਯਤਨ ਕਰ ਰਹੇ ਹਨ। ਇਹ ਤੁੱਛ ਜਾਂ ਨਿਰਬਲ ਬਿਰਹਾ ਵਾਲੇ ਇਸਤਰੀਆਂ ਪੁਰਸ਼ ਹਨ। ਉਹ ਚੋਟੀ ਉੱਤੇ ਪਹੁੰਚਣਾ ਚਾਹੁੰਦੇ ਹਨ, ਪਰ ਇੱਕ ਲੰਗੜੇ ਅਤੇ ਦ੍ਰਿਸ਼ਟੀਹੀਣ ਪਥ ਪ੍ਰਦਰਸ਼ਕ ਦੀ ਸਹਾਇਤਾ ਨਾਲ, ਕਿਉਂਕਿ ਉਹਨਾਂ ਦਾ ਪਥ ਪ੍ਰਦਰਸ਼ਨ ਹੈ ਉਹਨਾਂ ਦਾ ਵਿਸ਼ਵਾਸ। ਇਸ ਵਿਸ਼ਵਾਸ ਦੀ ਹੱਦ ਉੱਥੋਂ ਤੱਕ ਹੀ ਸੀਮਿਤ ਹੈ ਜਿੱਥੋਂ ਤੱਕ ਅੱਖ ਦੇਖ ਸਕਦੀ ਹੈ, ਕੰਨ ਸੁਣ ਸਕਦਾ ਹੈ, ਹੱਥ ਮਹਿਸੂਸ ਕਰ ਸਕਦਾ ਹੈ, ਨੱਕ ਸੁੰਘ ਸਕਦਾ ਹੈ ਅਤੇ ਜੀਭ ਚੱਖ ਸਕਦੀ ਹੈ। ਉਹਨਾਂ ਵਿੱਚੋਂ ਕੁਝ ਪਹਾੜ ਦੇ ਗਿੱਟਿਆਂ ਤੋਂ ਉੱਪਰ ਨਹੀਂ ਚੜ੍ਹ ਸਕਦੇ, ਕੁਝ ਗੋਡਿਆਂ ਤੱਕ ਪਹੁੰਚ ਜਾਂਦੇ ਹਨ, ਕੁਝ ਉਹਦੇ ਕੂਲ੍ਹੇ ਤੱਕ ਅਤੇ ਕੁਝ ਕੋਈ ਵਿਰਲੇ ਉਹਦੇ ਲੱਕ ਤੱਕ। ਪਰ ਉਹ ਸਾਰੇ ਆਪਣੇ ਪਥ-ਪ੍ਰਦਰਸ਼ਕ ਸਮੇਤ ਤਿਲਕ ਕੇ ਪਹਾੜ ਦੇ ਹੇਠਾਂ ਲੁੜਕ ਜਾਂਦੇ ਹਨ ਅਤੇ ਉਹਨਾਂ ਨੂੰ ਉਸ ਸੁੰਦਰ ਚੋਟੀ ਉੱਤੇ ਝਾਤ ਪਾਉਣੀ ਵੀ ਨਸੀਬ ਨਹੀਂ ਹੁੰਦੀ। ਕੀ ਅੱਖ ਉਹ ਸਭ ਕੁਝ ਦੇਖ ਸਕਦੀ ਹੈ ਜੋ ਦੇਖਣ ਯੋਗ ਹੈ? ਕੀ ਕੰਨ ਉਹ ਸਭ ਕੁਝ ਸੁਣ ਸਕਦਾ ਹੈ ਜੋ ਸੁਣਨ ਯੋਗ ਹੈ? ਕੀ ਹੱਥ ਉਹ ਸਭ ਕੁਝ ਮਹਿਸੂਸ ਕਰ ਸਕਦਾ ਹੈ ਜੋ ਮਹਿਸੂਸ ਕਰਨ ਯੋਗ ਹੈ? ਅਤੇ ਨੱਕ ਉਹ ਸਭ ਕੁਝ ਸੁੰਘ ਸਕਦਾ ਹੈ ਜੋ ਸੁੰਘਣ ਯੋਗ ਹੈ? ਜਾਂ ਕੀ ਜੀਭ ਉਹ ਸਭ ਕੁਝ ਚੱਖ ਸਕਦੀ ਹੈ ਜੋ ਚੱਖਣ ਯੋਗ ਹੈ? ਜਦੋਂ ਦੈਵੀ ਚੇਤਨਾ ਤੋਂ ਪੈਦਾ ਹੋਇਆ ਵਿਸ਼ਵਾਸ ਉਹਨਾਂ ਦੀ ਸਹਾਇਤਾ ਕਰਨ ਲਈ ਪਹੁੰਚੇਗਾ, ਤਦ ਹੀ ਇਹ ਗਿਆਨ ਇੰਦਰੀਆਂ ਠੀਕ ਤਰ੍ਹਾਂ ਮਹਿਸੂਸ ਕਰ ਸਕਣਗੀਆਂ ਅਤੇ ਚੋਟੀ ਉੱਤੇ ਚੜ੍ਹਨ ਵਾਲੀਆਂ ਪੌੜੀਆਂ ਬਣ ਸਕਣਗੀਆਂ। ਵਿਸ਼ਵਾਸ ਤੋਂ ਖਾਲੀ ਗਿਆਨ ਇੰਦਰੀਆਂ ਅਜਿਹੇ ਪਥ-ਪ੍ਰਦਰਸ਼ਕ ਸਮਾਨ ਹਨ, ਜਿਸ ਉੱਤੇ ਬਿਲਕੁਲ ਇਤਬਾਰ ਨਹੀਂ ਕੀਤਾ ਜਾ ਸਕਦਾ। ਬੇਸ਼ੱਕ ਉਹਨਾਂ ਦਾ ਰਸਤਾ ਬਹੁਤ ਚੌੜਾ ਅਤੇ ਪੱਧਰਾ ਪ੍ਰਤੀਤ ਹੁੰਦਾ ਹੈ, ਪਰ ਉਸ ਵਿੱਚ ਕਈ ਟੋਏ ਅਤੇ ਦਿਖਾਈ ਨਾ ਦੇਣ ਵਾਲੇ ਫੰਦੇ ਲੱਗੇ ਹੁੰਦੇ ਹਨ। ਜੋ ਲੋਕ ਸੁਤੰਤਰਤਾ ਦੀ ਚੋਟੀ ਉੱਤੇ ਚੜ੍ਹਨ ਲਈ ਇਹ ਰਸਤਾ ਅਪਣਾਉਂਦੇ ਹਨ, ਉਹ ਜਾਂ ਤਾਂ ਰਾਹ ਵਿੱਚ ਹੀ ਮਰ ਮੁੱਕ ਜਾਂਦੇ ਹਨ ਜਾਂ ਤਿਲਕ ਕੇ ਲੁੜਕ ਕੇ ਮੁੜ ਉਸ ਮੁੱਢਲੀ ਥਾਂ ਉੱਤੇ ਹੀ ਜਾ ਡਿੱਗਦੇ ਹਨ, ਜਿੱਥੋਂ ਉਹ ਚੱਲੇ ਸਨ। ਉਹ ਅਨੇਕ ਟੁੱਟੀਆਂ ਹੋਈਆਂ ਹੱਡੀਆਂ ਨੂੰ ਗਾਂਢੇ ਲਾਉਂਦੇ ਰਹਿੰਦੇ ਹਨ ਅਤੇ ਅਨੇਕ ਖੁੱਲ੍ਹੇ ਘਾਵਾਂ ਨੂੰ ਸੀਂਦੇ ਰਹਿੰਦੇ ਹਨ। ਤੁੱਛ ਜਾਂ ਨਿਰਬਲ ਬਿਰਹਾ ਵਾਲੇ ਵਿਅਕਤੀ ਉਹ ਲੋਕ ਹਨ, ਜਿਨ੍ਹਾਂ ਨੇ ਆਪਣੀਆਂ ਗਿਆਨ ਇੰਦਰੀਆਂ ਨਾਲ ਇੱਕ ਸੰਸਾਰ ਉਸਾਰਿਆ ਹੁੰਦਾ ਹੈ, ਜਿਹੜਾ ਉਹਨਾਂ ਨੂੰ ਛੇਤੀ ਹੀ ਬਹੁਤ ਛੋਟਾ ਅਤੇ ਹੁੰਮਸ ਭਰਿਆ ਮਹਿਸੂਸ ਹੋਣ ਲੱਗ ਪੈਂਦਾ ਹੈ। ਇਸ ਲਈ ਉਹ ਵਡੇਰੇ ਹਵਾਦਾਰ ਘਰ ਲਈ ਤਾਂਘਣ ਲੱਗ ਪੈਂਦੇ ਹਨ। ਪਰ ਉਹ ਨਵਾਂ ਮਸਾਲਾ ਅਤੇ ਨਵਾਂ ਕਾਰੀਗਰ ਖੋਜਣ ਦੀ ਬਜਾਏ ਪੁਰਾਣੇ ਮਸਾਲੇ ਨੂੰ ਹੀ ਹੂੰਝ ਕੇ ਇਕੱਠਾ ਕਰ ਲੈਂਦੇ ਹਨ ਅਤੇ ਗਿਆਨ ਇੰਦਰੀਆਂ ਦੇ ਪਹਿਲੇ ਵਾਲੇ ਮਿਸਤਰੀ ਨੂੰ ਹੀ ਕਹਿੰਦੇ ਹਨ ਕਿ ਸਾਡੇ ਲਈ ਇੱਕ ਹੋਰ ਖੁੱਲ੍ਹਾ ਘਰ ਉਸਾਰ ਦੇ। ਜਿਉਂ ਹੀ ਨਵਾਂ ਘਰ ਪੂਰਾ ਹੁੰਦਾ ਹੈ, ਉਹ ਉਹਨਾਂ ਨੂੰ ਪੁਰਾਣੇ ਘਰ ਵਾਂਗ ਹੀ ਬਹੁਤ ਛੋਟਾ ਅਤੇ ਹੁੰਮਸ ਭਰਿਆ ਮਹਿਸੂਸ ਹੋਣ ਲੱਗ ਪੈਂਦਾ ਹੈ। ਇਸ ਤਰ੍ਹਾਂ ਉਹ ਹਮੇਸ਼ਾ ਢਾਉਣ ਉਸਾਰਨ ਵਿੱਚ ਹੀ ਲੱਗੇ ਰਹਿੰਦੇ ਹਨ। ਉਹ ਕਦੇ ਵੀ ਅਜਿਹਾ ਘਰ ਉਸਾਰਨ ਵਿੱਚ ਸਫਲ ਨਹੀਂ ਹੁੰਦੇ, ਜਿਸ ਵਿੱਚ ਉਹਨਾਂ ਨੂੰ ਮਨਚਾਹਿਆ ਆਰਾਮ ਮਿਲ ਸਕੇ ਅਤੇ ਮਨਚਾਹੀ ਸੁਤੰਤਰਤਾ ਪ੍ਰਾਪਤ ਹੋ ਜਾਵੇ। ਉਹ ਠੱਗੀ ਤੋਂ ਬਚਣ ਲਈ ਠੱਗਾਂ ਉੱਤੇ ਹੀ ਭਰੋਸਾ ਕਰਦੇ ਹਨ। ਉਹ ਉਸ ਮੱਛੀ ਵਾਂਗ, ਜਿਹੜੀ ਤੇਲ ਦੀ ਕੜਾਹੀ ਵਿੱਚੋਂ ਉਛਲ ਕੇ ਭੱਠੀ ਵਿੱਚ ਜਾ ਡਿੱਗਦੀ ਹੈ। ਉਹ ਜਦ ਵੀ ਇੱਕ ਛੋਟੀ ਮ੍ਰਿਗ-ਤ੍ਰਿਸ਼ਨਾ ਤੋਂ ਦੂਰ ਦੌੜਦੇ ਹਨ ਤਾਂ ਇੱਕਦਮ ਕਿਸੇ ਵਡੇਰੀ ਮ੍ਰਿਗ-ਤ੍ਰਿਸ਼ਨਾ ਦਾ ਸ਼ਿਕਾਰ ਹੋ ਜਾਂਦੇ ਹਨ। ਮਹਾਂ ਬਿਰਹਾ ਅਤੇ ਤੁੱਛ ਬਿਰਹਾ ਦੇ ਵਿਚਕਾਰ ਅਜਿਹੇ ਲੋਕਾਂ ਦੇ ਵਿਸ਼ਾਲ ਸਮੂਹ ਹਨ, ਜਿਨ੍ਹਾਂ ਨੂੰ ਕੋਈ ਬਿਰਹਾ ਮਹਿਸੂਸ ਹੀ ਨਹੀਂ ਹੁੰਦੀ। ਉਹਨਾਂ ਦੀ ਹਾਲਤ ਉਹਨਾਂ ਖਰਗੋਸ਼ਾਂ ਵਾਲੀ ਹੈ, ਜਿਹੜੇ ਆਪਣੇ ਲਈ ਖੁੱਡਾਂ ਖੋਦਦੇ ਹਨ ਅਤੇ ਉਹਨਾਂ ਵਿੱਚ ਬੱਚੇ ਪੈਦਾ ਕਰਦੇ ਹਨ ਅਤੇ ਉਹਨਾਂ ਵਿੱਚ ਹੀ ਮਰ ਖਪ ਜਾਂਦੇ ਹਨ। ਉਹਨਾਂ ਨੂੰ ਆਪਣੀਆਂ ਖੁੱਡਾਂ ਬਹੁਤ ਸ਼ਾਨਦਾਰ, ਖੁੱਲ੍ਹੀਆਂ ਅਤੇ ਨਿੱਘੀਆਂ ਪ੍ਰਤੀਤ ਹੁੰਦੀਆਂ ਹਨ। ਉਹ ਉਹਨਾਂ ਨੂੰ ਕਿਸੇ ਆਲੀਸ਼ਾਨ ਸ਼ਾਹੀ ਮਹਿਲ ਨਾਲ ਵੀ ਵਟਾਉਣ ਲਈ ਤਿਆਰ ਨਹੀਂ ਹੁੰਦੇ। ਉਹ ਸਭ ਸੁਪਨੇ ਲੈਣ ਵਾਲਿਆਂ ਦਾ ਮਖੌਲ ਉਡਾਉਂਦੇ ਹਨ, ਵਿਸ਼ੇਸ਼ ਕਰਕੇ ਉਹਨਾਂ ਦਾ ਜਿਹੜੇ ਉਸ ਇਕੱਲੀ ਪਗਡੰਡੀ ਉੱਤੇ ਤੁਰ ਪੈਂਦੇ ਹਨ, ਜਿਸ ਉੱਤੇ ਕੋਈ ਟਾਵਾਂ-ਟਾਵਾਂ ਹੀ ਪੈਰਾਂ ਦਾ ਨਿਸ਼ਾਨ ਦਿਖਾਈ ਦਿੰਦਾ ਹੈ, ਅਤੇ ਉਹ ਵੀ ਅੱਖਾਂ ਦਾ ਲਹੂ ਸੁਕਾ ਕੇ।
ਆਪਣੇ ਸਾਥੀ ਇਨਸਾਨਾਂ ਵਿਚਕਾਰ ਬਿਰਹੀ ਵਿਅਕਤੀ ਉਸ ਬਾਲ ਉਕਾਬ ਸਮਾਨ ਹੈ, ਜਿਸ ਨੂੰ ਕੁੱਕੜੀ ਨੇ ਸਿਉਂ ਕੇ ਆਂਡੇ ਵਿੱਚੋਂ ਕੱਢਿਆ ਹੁੰਦਾ ਹੈ ਅਤੇ ਜੋ ਕੁੱਕੜੀ ਦੇ ਚੂਚਿਆਂ ਨਾਲ ਹੀ ਵਾੜੇ ਵਿੱਚ ਤਾੜਿਆ ਹੁੰਦਾ ਹੈ। ਉਹਦੇ ਭਰਾ ਚੂਚੇ ਅਤੇ ਉਹਦੀ ਮਾਂ ਕੁੱਕੜੀ ਚਾਹੁੰਦੇ ਹਨ ਕਿ ਉਹ ਬਾਲ ਉਕਾਬ ਉਹਨਾਂ ਵਰਗਾ ਹੀ ਹੋਵੇ, ਉਹਦਾ ਸੁਭਾਅ ਵੀ ਉਹਨਾਂ ਵਰਗਾ ਹੀ ਹੋਵੇ, ਉਹਦੀਆਂ ਆਦਤਾਂ ਵੀ ਉਹਨਾਂ ਵਰਗੀਆਂ ਹੀ ਹੋਣ, ਉਹਦਾ ਰਹਿਣ-ਸਹਿਣ ਦਾ ਢੰਗ ਵੀ ਉਹਨਾਂ ਵਰਗਾ ਹੀ ਹੋਵੇ। ਇਸ ਤੋਂ ਉਲਟ ਉਹ ਉਕਾਬ ਚਾਹੁੰਦਾ ਹੈ ਕਿ ਉਹ ਚੂਚੇ ਉਹਦੇ ਵਰਗੇ ਹੋਣ, ਉਹਦੇ ਵਾਂਗ ਖੁੱਲ੍ਹੀ ਹਵਾ ਵਿੱਚ ਅਤੇ ਅਨੰਤ ਆਕਾਸ਼ ਦੇ ਸੁਪਨੇ ਦੇਖਣ ਵਾਲੇ ਹੋਣ। ਉਹ ਛੇਤੀ ਹੀ ਆਪਣੇ ਆਪ ਨੂੰ ਉਹਨਾਂ ਦੇ ਵਿਚਕਾਰ ਇੱਕ ਅਜਨਬੀ ਜਾਂ ਪਰਦੇਸੀ ਜਾਂ ਅਛੂਤ ਮਹਿਸੂਸ ਕਰਨ ਲੱਗ ਪੈਂਦਾ ਹੈ। ਉਹ ਸਭ ਉਹਨੂੰ ਚੁੰਝਾਂ ਮਾਰਦੇ ਹਨ, ਇੱਥੋਂ ਤੱਕ ਕਿ ਉਹਦੀ ਮਾਂ ਵੀ ਉਹਨੂੰ ਚੁੰਝਾਂ ਮਾਰਦੀ ਹੈ। ਇਸ ਦੇ ਬਾਵਜੂਦ ਉਹਨੂੰ ਆਪਣੇ ਲਹੂ ਵਿੱਚ ਪਰਬਤ ਦੀਆਂ ਚੋਟੀਆਂ ਦੀ ਪੁਕਾਰ ਬੜੇ ਜ਼ੋਰ ਨਾਲ ਸੁਣਾਈ ਦਿੰਦੀ ਹੈ ਅਤੇ ਉਹ ਵਾੜੇ ਦੀ ਸੜਾਂਦ ਤੋਂ ਤੰਗ ਆ ਜਾਂਦਾ ਹੈ। ਫਿਰ ਵੀ ਉਹ ਸਭ ਕੁਝ ਚੁੱਪਚਾਪ ਸਹਿੰਦਾ ਰਹਿੰਦਾ ਹੈ, ਜਦ ਤੱਕ ਉਹਦੇ ਖੰਭ ਪੂਰੀ ਤਰ੍ਹਾਂ ਨਹੀਂ ਨਿਕਲ ਆਉਂਦੇ। ਇਸ ਤੋਂ ਬਾਅਦ ਉਹ ਹਵਾ ਉੱਤੇ ਸਵਾਰ ਹੋ ਜਾਂਦਾ ਹੈ। ਉਹ ਆਪਣੇ ਪਿਛਲੇ ਭਰਾਵਾਂ ਅਤੇ ਉਹਨਾਂ ਦੀ ਮਾਂ ਉੱਤੇ ਇੱਕ ਪਿਆਰ ਭਰੀ ਵਿਦਾਇਗੀ ਵਾਲੀ ਦ੍ਰਿਸ਼ਟੀ ਪਾਉਂਦਾ ਹੈ, ਜਦ ਕਿ ਉਹ ਹੋਰ ਦਾਣੇ ਅਤੇ ਹੋਰ ਕੀੜੇ ਖੋਦਣ ਲਈ ਧਰਤੀ ਪੁੱਟਦੇ ਰਹਿੰਦੇ ਹਨ ਅਤੇ ਨਾਲ ਹੀ ਮਸਤੀ ਵਿੱਚ ਕੁੜਕੁੜ ਵੀ ਕਰਦੇ ਰਹਿੰਦੇ ਹਨ। ਖੁਸ਼ ਹੋ ਮਿੱਕਿਅਨ ਕਿ ਤੇਰਾ ਸੁਪਨਾ ਕਿਸੇ ਪੈਗ਼ੰਬਰ, ਭਗਤ ਜਾਂ ਸਾਧੂ ਵਾਲਾ ਸੁਪਨਾ ਹੈ। ਮਹਾਂ ਬਿਰਹਾ ਕਾਰਨ ਤੈਨੂੰ ਇਹ ਸੰਸਾਰ ਛੋਟਾ ਪ੍ਰਤੀਤ ਹੋਣ ਲੱਗ ਪਿਆ ਹੈ ਅਤੇ ਤੂੰ ਇਸ ਸੰਸਾਰ ਵਿੱਚ ਆਪਣੇ ਆਪ ਨੂੰ ਪਰਦੇਸੀ ਮਹਿਸੂਸ ਕਰ ਰਿਹਾ ਹੈਂ। ਇਸ ਬਿਰਹਾ ਨੇ ਤੇਰੀ ਚੇਤਨਾ ਨੂੰ ਗਿਆਨ ਇੰਦਰੀਆਂ ਦੀ ਮਨਮਾਨੀ ਪਕੜ ਤੋਂ ਆਜ਼ਾਦ ਕਰ ਦਿੱਤਾ ਹੈ ਅਤੇ ਤੇਰੀ ਚੇਤਨਾ ਤੇਰੇ ਲਈ ਵਿਸ਼ਵਾਸ ਦੀ ਭੇਟ ਲੈ ਕੇ ਆਈ ਹੈ। ਵਿਸ਼ਵਾਸ ਤੈਨੂੰ ਇਸ ਦੁਰਗੰਧ ਭਰੇ, ਘੁਟਨ ਭਰੇ ਸੰਸਾਰ ਤੋਂ ਬਹੁਤ ਉੱਚਾ ਚੁੱਕ ਕੇ ਉਸ ਵੀਰਾਨ ਸੁੰਨ ਦੇ ਪਾਰ ਉੱਬੜ-ਖਾਬੜ ਪਰਬਤ ਤੋਂ ਉੱਪਰ ਲੈ ਜਾਵੇਗਾ, ਜਿੱਥੇ ਹਰ ਵਿਸ਼ਵਾਸ ਨੂੰ ਪਰਖਿਆ ਜਾਂਦਾ ਹੈ ਅਤੇ ਹਰ ਸੰਸੇ ਦੀ ਅੰਤਿਮ ਅੰਸ਼ ਵੀ ਧੋ ਦਿੱਤੀ ਜਾਂਦੀ ਹੈ। ਇਸ ਤਰ੍ਹਾਂ ਨਿਰਮਲ ਹੋਇਆ ਅਤੇ ਵਿਜੇਈ ਵਿਸ਼ਵਾਸ ਤੈਨੂੰ ਸਦਾ ਹੀ ਹਰੀ-ਭਰੀ ਰਹਿਣ ਵਾਲੀ ਸਿਖਰ ਉੱਪਰ ਪਹੁੰਚਾ ਕੇ ਦੈਵੀ ਗਿਆਨ ਦੇ ਹਵਾਲੇ ਕਰ ਦੇਵੇਗਾ। ਆਪਣਾ ਕਾਰਜ ਪੂਰਾ ਕਰਕੇ ਵਿਸ਼ਵਾਸ ਪਿੱਛੇ ਹਟ ਜਾਵੇਗਾ ਅਤੇ ਦੈਵੀ ਗਿਆਨ ਤੇਰੇ ਕਦਮਾਂ ਨੂੰ ਉਸ ਚੋਟੀ ਦੀ ਅਕੱਥ ਸੁਤੰਤਰਤਾ ਦੀ ਰਾਹ ਦਿਖਾਵੇਗਾ, ਜਿਹੜੀ ਪਰਮੇਸ਼ਰ ਅਤੇ ਆਤਮ-ਵਿਜੇਈ ਮਨੁੱਖ ਦਾ ਅਸਲ ਅਸੀਮ ਆਨੰਦਪੂਰਨ ਧਾਮ ਹੈ। ਮਿੱਕਿਅਨ, ਤੂੰ ਪਰਖ ਵਿੱਚ ਪੂਰਾ ਉਤਰੀਂ। ਤੁਸੀਂ ਸਾਰੇ ਪੂਰੇ ਉਤਰਿਓ, ਮੇਰੇ ਸਾਥੀਓ। ਉਸ ਚੋਟੀ ਉੱਤੇ ਇੱਕ ਛਿਣ ਲਈ ਵੀ ਖੜ੍ਹੇ ਹੋਣ ਲਈ ਕੋਈ ਵੀ ਪੀੜ ਬਰਦਾਸ਼ਤ ਕਰ ਲੈਣੀ ਉਚਿਤ ਹੈ। ਉਸ ਚੋਟੀ ਉੱਤੇ ਸਦੀਵੀ ਨਿਵਾਸ ਪ੍ਰਾਪਤ ਕਰਨ ਲਈ ਅਨੰਤ ਕਾਲ ਤੱਕ ਵੀ ਇੰਤਜ਼ਾਰ ਕਰਨਾ ਪਵੇ, ਤਾਂ ਵੀ ਉਹਦਾ ਬਹੁਤਾ ਮੁੱਲ ਨਹੀਂ ਹੈ। ਹਿਮਵਾਲ: ਕੀ ਤੂੰ ਸਾਨੂੰ ਹੁਣੇ ਹੀ ਛਿਨ ਭਰ ਲਈ ਹੀ ਸਹੀ ਉਸ ਚੋਟੀ ਉੱਤੇ ਨਹੀਂ ਲਿਜਾ ਸਕਦਾ? Meerdad: ਕਾਹਲਾ ਨਾ ਪੈ ਹਿਮਵਾਲ, ਠੀਕ ਸਮੇਂ ਦੀ ਇੰਤਜ਼ਾਰ ਕਰ। ਜਿੱਥੇ ਮੈਂ ਆਰਾਮ ਨਾਲ ਸਾਹ ਲੈਂਦਾ ਹਾਂ, ਉੱਥੇ ਤੇਰਾ ਸਾਹ ਘੁੱਟੇਗਾ। ਜਿੱਥੇ ਮੈਂ ਹੌਲੇ ਫੁੱਲ ਵਾਂਗ ਤੁਰਦਾ ਹਾਂ, ਤੂੰ ਹੌਂਕਦਾ ਹੋਇਆ ਮਹਿਸੂਸ ਕਰੇਂਗਾ ਤੇ ਠੇਡੇ ਖਾਵੇਂਗਾ। ਤੂੰ ਵਿਸ਼ਵਾਸ ਦਾ ਪੱਲਾ ਘੁੱਟ ਕੇ ਫੜ ਕੇ ਰੱਖੀਂ। ਇਹ ਵਿਸ਼ਵਾਸ ਬਹੁਤ ਵੱਡਾ ਕਮਾਲ ਕਰ ਦਿਖਾਵੇਗਾ। ਇਹੀ ਸਿੱਖਿਆ ਮੈਂ ਨੂਹ ਨੂੰ ਦਿੱਤੀ ਸੀ, ਇਹੀ ਸਿੱਖਿਆ ਮੈਂ ਤੁਹਾਨੂੰ ਦੇ ਰਿਹਾ ਹਾਂ। ਅੱਗੇ।